ਸਤਿ ਸ੍ਰੀ ਅਕਾਲ ਜੀ, ਮੈਂ Gurpreet ਸਿੰਘ Dabrikhana. ਆਪਣੀ ਸਕਰੀਨ ਦੇ ਉੱਤੇ ਗੰਨੇ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਪਿਓਰ Kudrti kheti ਤਹਿਤ ਪਿੰਡ ਕੜਿਆਲ, ਜ਼ਿਲ੍ਹਾ ਮੋਗਾ ਨੇੜੇ ਧਰਮਕੋਟ ਵਿਖੇ ਇਸ ਗੰਨੇ ਦੀ ਕਾਸ਼ਤ ਕੀਤੀ ਗਈ ਹੈ। ਵਾਟਰ ਐਫੀਸ਼ੀਐਂਟ ਸ਼ੂਗਰ ਕੇਨ ਤਕਨੀਕ ਸ਼੍ਰੀ ਸੁਰੇਸ਼ ਦੇਸਾਈ ਜੀਆਂ ਦੀ, ਉਹਦੇ ਤਹਿਤ ਅਸੀਂ ਇਹ ਗੰਨਾ ਬੀਜਿਆ। ਉਸ ਤੋਂ ਪਹਿਲਾਂ ਜ਼ਮੀਨ ਦੀ ਤਿਆਰੀ ਕੀਤੀ ਗਈ ਤੇ ਨਾਲ ਹੀ ਵੇਸਟ ਡੀਕੰਪੋਜ਼ਰ ਦੀ ਸਹਾਇਤਾ ਨਾਲ ਰੂੜੀ ਨੂੰ ਪਿਓਰ ਜੈਵਿਕ ਖਾਦ ਦੇ ਵਿੱਚ ਬਦਲਿਆ ਗਿਆ। ਬਾਈ ਸੁਖਪ੍ਰੀਤ ਸਿੰਘ, ਇਹਨਾਂ ਦੇ ਤਰੱਦਦ ਦੇ ਨਾਲ ਹੀ ਇਹ ਕੰਮ ਇਸ ਖੇਤ ਦੇ ਵਿੱਚ ਹੋ ਸਕਿਆ। ਬਾਈ ਜੀ ਸੋਲਾਂ ਵਰਿਆਂ ਤੋਂ ਕੈਨੇਡਾ 'ਚ ਸੀ ਤੇ ਇਸੇ ਮਹੀਨੇ ਇਹ ਬੋਰੀਆ ਬਿਸਤਰਾ ਬੰਨ੍ਹ ਕੇ ਵਾਪਸ ਪੰਜਾਬ ਆ ਗਏ। ਇਹਨਾਂ ਨੇ ਕੈਨੇਡਾ ਰਹਿੰਦਿਆਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਕਿ ਮੈਂ ਪੰਜਾਬ ਵਾਪਸ ਆਉਣਾ ਚਾਹੁੰਦਾ ਤੇ ਗੰਨੇ ਦੀ ਖੇਤੀ ਕਰਨਾ ਚਾਹੁੰਦਾ। ਤਾਂ ਇਸ ਮਕਸਦ ਦੇ ਨਾਲ ਬਾਈ ਜੀ ਨਾਲ ਗੱਲ ਹੋਈ ਤੇ ਬਾਈ ਜੀ ਨੇ ਆਪਣੇ ਛੋਟੇ ਭਾਈ ਇਕਬਾਲ ਸਿੰਘ ਗੋਲਡੀ ਦੀ ਡਿਊਟੀ ਲਾਈ ਕਿ ਗੁਰਪ੍ਰੀਤ ਸਿੰਘ Dabrikhana ਨਾਲ ਮਿਲ ਕੇ ਇਹ ਜਿਹੜੀ ਗੰਨੇ ਦੀ ਕਾਸ਼ਤ ਆ Kudrti kheti ਵਾਲੀ, ਇਸ ਖੇਤ ਦੇ ਵਿੱਚ ਕੀਤੀ ਜਾਵੇ। ਸੋ ਉਸ ਗੱਲਬਾਤ ਦੇ ਆਧਾਰ ਤੇ ਪਿਛਲੇ ਸਾਲ ਸਤੰਬਰ ਦੇ ਵਿੱਚ ਇੱਥੇ ਇਹ ਮੁੱਢ ਬੱਝਿਆ ਗੰਨੇ ਦੀ ਕਾਸ਼ਤ ਦਾ ਤੇ ਇਸ ਵੇਲੇ ਗੰਨਾ ਲਹਿਰਾਂ ਬਹਿਰਾਂ ਕਰਾਈ ਬੈਠਾ। ਬਹੁਤ ਸੋਹਣੀ ਗਰੋਥ ਆ, ਬਹੁਤ ਸੋਹਣਾ ਜਿਹੜਾ ਹੈਗਾ ਗੰਨੇ ਦਾ ਰੰਗ ਢੰਗ ਆ। ਤੇ ਆਪਾਂ ਬਾਈ ਸੁਖਪ੍ਰੀਤ ਸਿੰਘ ਹੁਣਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਵਾਪਸ ਆਪਣੀ ਜੰਮਣ ਭੋਇ ਤੇ ਆਏ, ਆਪਣੀ ਮਿੱਟੀ ਨਾਲ ਜੁੜੇ।
ਧੰਨਵਾਦ ਜੀ।
ਤਾਂ ਬਾਈ ਜੀ, ਕੈਨੇਡਾ ਛੱਡ ਕੇ ਆਉਣ ਦਾ ਮਨ ਕਿਉਂ ਬਣਿਆ ਤੇ ਉੱਥੋਂ ਰਹਿੰਦੇ ਹੀ ਇਹ ਗੱਲ ਮਨ 'ਚ ਕਿਵੇਂ ਆਈ ਕਿ ਗੰਨੇ ਤੋਂ ਗੁੜ ਬਣਾ ਕੇ ਵੇਚਣਾ?
ਕੈਨੇਡਾ ਛੱਡਣ ਦਾ ਤਾਂ ਬਾਈ ਇਉਂ ਸੀਗਾ ਵੀ ਜਿਵੇਂ ਉੱਥੇ ਜ਼ਿੰਦਗੀ ਜਿਹੜੀ ਉਹ ਮੈਨੂੰ ਯਾਨੀ ਸੈੱਟ ਨਹੀਂ ਹੈਗੀ, ਭੱਜ ਨੱਠ ਬਹੁਤ ਜ਼ਿਆਦਾ ਆ ਜਾਂ ਅਤੇ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਬੰਦੇ ਦਾ ਹਾਈ ਆ ਉੱਥੇ।
ਹੂੰ ਹੂੰ
ਕਈਆਂ ਦਾ ਸ਼ਾਇਦ ਨਹੀਂ ਹੋਣਾ, ਮੇਰਾ ਤਾਂ ਜਾਣੀ ਸੀਗਾ।
ਹੂੰ
ਅਤੇ ਬਾਕੀ ਚਲੋ ਮੈਨੂੰ ਪੰਜਾਬ ਦੀ ਖਿੱਚ ਹੈਗੀ ਆ ਕ ਹੈ ਨਾ ਸ਼ੁਰੂ ਤੋਂ ਹੀ, ਅਤੇ ਪੰਜਾਬ ਦੀ ਧਰਤੀ ਗੁਰੂਆਂ ਦੀ ਧਰਤੀ ਆ, ਉਹਦੇ ਕਰਕੇ ਚਲੋ ਵਾਪਸ ਆਉਣ ਦਾ ਤਾਂ ਮੇਰੇ ਮਨ 'ਚ ਸੀਗੇ।
ਹੂੰ
ਅਤੇ ਬਾਅਦ 'ਚੋਂ ਤੁਹਾਡੇ ਨਾਲ ਗੱਲਬਾਤ ਹੋਈ ਅਤੇ ਗੁੜ ਬਾਰੇ, ਗੰਨੇ ਬਾਰੇ ਪਤਾ ਲੱਗਾ ਵੀ ਆਪਾਂ ਗੁੜ ਬਣਾ ਕੇ ਵੇਚ ਸਕਦੇ ਹਾਂ।
ਹੂੰ ਹੂੰ
ਅਤੇ ਬਾਕੀ ਅਸੀਂ ਉੱਧਰ ਜਦੋਂ ਆਪਾਂ ਆਉਣਾ, ਫਿਰ ਇੱਧਰ ਕਾਰੋਬਾਰ ਕੋਈ ਸ਼ੁਰੂ ਕਰਨ ਵਾਸਤੇ ਕੋਈ ਆਮਦਨ ਵਾਲਾ ਸਾਧਨ ਚਾਹੀਦਾ ਸੀਗਾ ਆਪਾਂ ਨੂੰ, ਵੀ ਉੱਧਰ ਆਪਾਂ ਛੱਡ ਕੇ ਆ ਜਾਈਏ ਤਾਂ ਇੱਧਰ ਆਮਦਨ ਦਾ ਸਾਧਨ ਹੋਵੇ।
ਬਿਲਕੁਲ। ਹਾਂ ਬਿਲਕੁਲ।
ਅਤੇ ਉਹਦੇ ਕਰਕੇ ਵੀ ਆਪਾਂ ਗੁੜ ਵਾਲਾ ਅਤੇ ਸ਼ੱਕਰ ਵਾਲਾ ਕੰਮ ਸ਼ੁਰੂ ਕੀਤਾ ਵੀ ਔਰਗੈਨਿਕ ਤਰੀਕੇ ਨਾਲ ਬਿਨਾਂ ਰੇਹ ਸਪਰੇਅ ਤੋਂ ਵੀ ਆਪਾਂ ਕੋਈ ਕੰਮ ਸ਼ੁਰੂ ਕਰੀਏ।
ਹੂੰ ਪਹਿਲਾਂ ਗੰਨਾ ਪੈਦਾ ਕਰੀਏ ਤੇ ਫਿਰ ਉਹਦੇ ਤੋਂ ਗੁੜ ਸ਼ੱਕਰ ਬਣਾ ਕੇ ਲੋਕਾਂ ਦੀ ਕਚਹਿਰੀ 'ਚ ਹਾਜ਼ਰ ਕਰੀਏ।
ਹਾਂਜੀ ਹਾਂਜੀ।
ਸੋ ਦੋਸਤੋ, ਕੋਈ ਵੀ ਕੰਮ ਬਿਨਾਂ ਵਧੀਆ ਵਿਉਂਤਬੰਦੀ ਤੋਂ ਸਿਰੇ ਨਹੀਂ ਚੜ੍ਹਦਾ ਹੁੰਦਾ।
ਹਾਂਜੀ।
ਤਾਂ ਕੈਨੇਡਾ ਛੱਡ ਕੇ ਪੰਜਾਬ ਵਾਪਸ ਆਉਣਾ, ਉਸ ਤੋਂ ਪਹਿਲਾਂ ਵਿਉਂਤ ਇਹ ਬਣ ਚੁੱਕੀ ਸੀ ਕਿ ਪੰਜਾਬ ਜਾ ਕੇ ਕਰਨਾ ਕੀ ਹੈ, ਤਾਂ ਕਿ ਜਿਹੜਾ ਕਮਾਈ ਦਾ ਸਾਧਨ ਵੀ ਕੋਈ ਅਸੀਂ ਖੜਾ ਕਰ ਸਕੀਏ।
ਹਾਂਜੀ, ਬਿਲਕੁਲ ਜੀ।
ਤਾਂ ਬਾਈ ਜੀ, ਹੁਣ ਤੁਸੀਂ ਇੱਥੇ ਆਏ ਹੋ ਤੇ ਗੰਨੇ ਦੀ ਇਹ ਜਿਹੜੀ ਗਰੋਥ ਪ੍ਰੋਗਰੈਸ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ?
ਵਧੀਆ ਲੱਗਾ ਵੀਰੇ, ਬਹੁਤ ਵਧੀਆ ਲੱਗਾ। ਬਾਕੀ ਜਿਵੇਂ ਤੁਸੀਂ ਆ ਕੇ ਸਾਨੂੰ ਦੱਸਿਆ ਵੀ ਆਪਣਾ ਵੀ ਵਧੀਆ ਤਾਂ ਨੂੰ ਹੁਣ ਵਧਿਆ ਪਿਆ, ਬਾਕੀ ਗਾਂਹ ਨਵੰਬਰ ਦਸੰਬਰ ਤੱਕ, ਨਵੰਬਰ ਤੱਕ ਵੀ ਫਿਰ ਇਹ ਗੰਨੇ ਦੀ ਹੋਰ ਇਹਦੀ ਗਰੋਥ ਹੋਣੀ ਆ ਅਤੇ ਵਧੀਆ ਲੱਗਾ ਜੀ ਪੂਰਾ।
ਹੂੰ ਹੂੰ ਜੀ ਜੀ, ਵਧੀਆ ਲੱਗਿਆ।
ਹਾਂਜੀ।
ਸੋ ਇਹ ਜਿਹੜਾ ਗੰਨਾ, ਇਹਦੇ ਤੋਂ ਜੂਸ ਬਣਾ ਕੇ ਵੀ ਆਪਾਂ ਪੈਸੇ ਬਣਾ ਸਕਦੇ ਹਾਂ।
ਹਾਂਜੀ ਹਾਂਜੀ।
ਸੋ ਦੋਸਤੋ, ਕੋਈ ਵੀ ਕੰਮ ਬਿਨਾਂ ਵਧੀਆ ਵਿਉਂਤਬੰਦੀ ਤੋਂ ਸਿਰੇ ਨਹੀਂ ਚੜ੍ਹਦਾ ਹੁੰਦਾ।
ਹਾਂਜੀ।
ਤਾਂ ਕੈਨੇਡਾ ਛੱਡ ਕੇ ਪੰਜਾਬ ਵਾਪਸ ਆਉਣਾ, ਉਸ ਤੋਂ ਪਹਿਲਾਂ ਵਿਉਂਤ ਇਹ ਬਣ ਚੁੱਕੀ ਸੀ ਕਿ ਪੰਜਾਬ ਜਾ ਕੇ ਕਰਨਾ ਕੀ ਹੈ, ਤਾਂ ਕਿ ਜਿਹੜਾ ਕਮਾਈ ਦਾ ਸਾਧਨ ਵੀ ਕੋਈ ਅਸੀਂ ਖੜਾ ਕਰ ਸਕੀਏ।
ਹਾਂਜੀ, ਬਿਲਕੁਲ ਜੀ।
ਤਾਂ ਬਾਈ ਜੀ, ਹੁਣ ਤੁਸੀਂ ਇੱਥੇ ਆਏ ਹੋ ਤੇ ਗੰਨੇ ਦੀ ਇਹ ਜਿਹੜੀ ਗਰੋਥ ਪ੍ਰੋਗਰੈਸ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ?
ਵਧੀਆ ਲੱਗਾ ਵੀਰੇ, ਬਹੁਤ ਵਧੀਆ ਲੱਗਾ। ਬਾਕੀ ਜਿਵੇਂ ਤੁਸੀਂ ਆ ਕੇ ਸਾਨੂੰ ਦੱਸਿਆ ਵੀ ਆਪਣਾ ਵੀ ਵਧੀਆ ਤਾਂ ਨੂੰ ਹੁਣ ਵਧਿਆ ਪਿਆ, ਬਾਕੀ ਗਾਂਹ ਨਵੰਬਰ ਦਸੰਬਰ ਤੱਕ, ਨਵੰਬਰ ਤੱਕ ਵੀ ਫਿਰ ਇਹ ਗੰਨੇ ਦੀ ਹੋਰ ਇਹਦੀ ਗਰੋਥ ਹੋਣੀ ਆ ਅਤੇ ਵਧੀਆ ਲੱਗਾ ਜੀ ਪੂਰਾ।
ਹੂੰ ਹੂੰ ਜੀ ਜੀ, ਵਧੀਆ ਲੱਗਿਆ।
ਹਾਂਜੀ।
ਸੋ ਇਹ ਜਿਹੜਾ ਗੰਨਾ, ਇਹਦੇ ਤੋਂ ਜੂਸ ਬਣਾ ਕੇ ਵੀ ਆਪਾਂ ਪੈਸੇ ਬਣਾ ਸਕਦੇ ਹਾਂ।
ਹਾਂਜੀ।
ਤਾਂ ਹੁਣ ਤੁਹਾਡੇ ਕੋਲੇ ਦੋ ਆਪਸ਼ਨ ਆ ਵੀ ਤੁਸੀਂ ਗੰਨੇ ਦਾ ਜੂਸ ਵੀ ਬਣਾ ਕੇ ਵੇਚ ਸਕਦੇ ਹੋ, ਤੁਸੀਂ ਗੰਨੇ ਤੋਂ ਗੁੜ ਅਤੇ ਸ਼ੱਕਰ ਵੀ ਬਣਾ ਕੇ ਵੇਚ ਸਕਦੇ ਹੋ।
ਹਾਂਜੀ। ਇਸ ਟਾਈਮ ਤਾਂ ਇਹੀ ਆ ਵੀ ਮਨ ਬਣਾਇਆ ਵੀ ਆਪਾਂ ਗੁੜ ਅਤੇ ਸ਼ੱਕਰ ਵਾਲੇ ਪਾਸੇ ਜਾਣਾ, ਕਿਉਂਕਿ ਗਾਂਹ ਇਹ ਕੋਸ਼ਿਸ਼ ਹੈ ਵੀ ਆਪਾਂ ਹੋਰ ਵੀ ਖੇਤ ਤਿਆਰ ਕਰਕੇ ਵੀ ਆਪਦਾ ਬ੍ਰੈਂਡ ਬਣਾ ਕੇ ਵੀ ਉਹ ਲੋਕਾਂ ਤੱਕ ਪਹੁੰਚਾਈਏ, ਵੀ ਕੋਈ ਪ੍ਰੋਡਕਟ ਆਪਦਾ ਬਣਾ ਕੇ, ਅਤੇ ਇਹੀ ਆ।
ਹੂੰ ਜੀ,
ਬਾਕੀ ਜੇ ਆਪਾਂ ਨੂੰ ਗਾਂਹ ਜਾ ਕੇ ਤੁਹਾਨੂੰ ਸਲਾਹ ਕਰਕੇ ਤੁਹਾਡੇ ਨਾਲ ਜੇ ਆਪਾਂ ਨੂੰ ਲੋੜ ਪਈ ਤਾਂ ਫਿਰ ਆਪਾਂ ਜੂਸ ਵਾਲਾ ਵੀ ਦੇਖ ਸਕਦੇ ਹਾਂ ਜੇ ਜਿਵੇਂ ਵੀ ਹੋਇਆ, ਪਰ ਇਸ ਟਾਈਮ ਆਪਣਾ ਮਨ ਇਹੀ ਹੈ ਵੀ ਗੁੜ ਦਾ ਅਤੇ ਸ਼ੱਕਰ ਦਾ ਹੀ ਆ।
ਸ਼ੱਕਰ ਦਾ ਕੰਮ ਕਰਨਾ ਜੀ।
ਹਾਂਜੀ।
ਸੋ ਬਾਈ ਜੀਆਂ ਦਾ ਪਿੰਡ ਕੜਿਆਲ, ਨੇੜੇ ਧਰਮਕੋਟ, ਜ਼ਿਲ੍ਹਾ ਮੋਗਾ। ਧਰਮਕੋਟ ਕੋਟ ਈਸੇ ਖਾਂ ਰੋਡ ਦੇ ਉੱਤੇ ਬਾਈ ਜੀਆਂ ਦਾ ਖੇਤ ਆ।
ਹਾਂਜੀ।
ਸੋ ਆਉਣ ਵਾਲੇ ਸਮੇਂ 'ਚ ਇੱਥੋਂ ਤੁਹਾਨੂੰ ਪਿਓਰ ਗੁੜ, ਸ਼ੱਕਰ Kudrti kheti ਵਾਲਾ ਖਰੀਦ ਕੇ ਖਾਣ ਨੂੰ ਮਿਲੇਗਾ। ਸੋ ਬਾਈ ਜੀਆਂ ਨੇ ਜਿਹੜੀ ਮਿਹਨਤ ਕੀਤੀ ਆ, ਬਾਈ ਇਕਬਾਲ ਗੋਲਡੀ ਹੋਰਿਆਂ ਨੇ ਮਿਹਨਤ ਕੀਤੀ ਆ, ਉਹਦਾ ਮੁੱਲ ਪਾਉਣ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਆ। ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਆ ਕਿ ਬਿਨਾਂ ਕਿਸੇ ਖਾਦ ਅਤੇ ਬਿਨਾਂ ਕਿਸੇ ਜ਼ਹਿਰ ਦੇ ਇਸ ਗੰਨੇ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਿਰੇ ਚੜਾਇਆ ਜਾਊਗਾ।
ਹਾਂਜੀ।
ਉਸ ਤੋਂ ਬਾਅਦ ਬਿਨਾਂ ਕਿਸੇ ਕੈਮੀਕਲ ਦਾ ਇਸਤੇਮਾਲ ਕੀਤੇ ਇਸ ਗੰਨੇ ਤੋਂ ਗੁੜ ਅਤੇ ਸ਼ੱਕਰ ਬਣਾਏ ਜਾਣਗੇ ਤੇ ਫਿਰ ਉਹ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਣਗੇ।
ਹਾਂਜੀ।
ਯਾਨੀ ਕਿ ਸ਼ੁੱਧ ਜੈਵਿਕ ਆਰਗੈਨਿਕ ਖੁਰਾਕ ਗੁੜ ਅਤੇ ਸ਼ੱਕਰ ਦੇ ਰੂਪ 'ਚ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਾਂਗੇ। ਇਸੇ ਖੇਤ ਦੇ ਵਿੱਚ, ਇਸੇ ਰੋਡ ਦੇ ਉੱਤੇ ਅਸੀਂ ਆਪਣਾ ਘੁਲਾੜ ਲਾਵਾਂਗੇ ਤੇ ਉਸ ਘੁਲਾੜ ਤੋਂ ਜਿਹੜਾ ਹੈਗਾ ਇਹ ਗੁੜ ਤੇ ਸ਼ੱਕਰ ਤੁਹਾਡੀ ਸੇਵਾ 'ਚ ਹਾਜ਼ਰ ਹੋਏਗਾ।
ਹਾਂਜੀ।
ਸੋ ਜੁੜੇ ਰਹੋ ਤੇ ਬਾਈਆਂ ਨੂੰ ਸੇਵਾ ਦਾ ਮੌਕਾ ਦੇਣ ਦਾ ਮਨ ਜ਼ਰੂਰ ਬਣਾ ਲਓ। ਪੂਰੇ ਪੰਜਾਬ, ਦੇਸ਼, ਦੁਨੀਆ ਦੇ ਵਿੱਚ ਜਿਹੜੇ ਵੀ ਲੋਕ ਜੈਵਿਕ ਗੁੜ ਸ਼ੱਕਰ ਦੇ ਚਾਹਵਾਨ ਹੈ, ਉਹ ਇਹਨਾਂ ਨਾਲ ਹੁਣੇ ਹੀ ਸੰਪਰਕ ਕਰਨ, ਹੁਣੇ ਹੀ ਇਹਨਾਂ ਤੋਂ ਆਪਣੀ ਲੋੜ ਅਨੁਸਾਰ ਬੁਕਿੰਗ ਕਰਾਉਣ ਤੇ ਆਪਣਾ ਨੰਬਰ ਸ਼ੇਅਰ ਕਰ ਦਿਓ ਜੀ।
ਹਾਂਜੀ, ਨੰਬਰ ਹੈਗਾ ਜੀ ਨੜਿਨਵੇਂ ਅੱਠ ਸੌ ਛਿਆਸੀ ਜ਼ੀਰੋ ਉਨੱਤੀ ਉਨੱਤੀ ਅਤੇ ਦੂਜਾ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਸਤਾਈ ਚੌਵੀ ਸੱਤ ਸੌ ਪੰਜ। ਇਹਨਾਂ ਦੋਵਾਂ ਨੰਬਰਾਂ ਤੋਂ ਤੁਸੀਂ ਕਿਸੇ 'ਤੇ ਵੀ ਸੰਪਰਕ ਕਰਕੇ ਆਪਦੀ ਬੁਕਿੰਗ ਕਰਾ ਸਕਦੇ ਆ, ਫਿਰ ਉਹਦੇ ਹਿਸਾਬ ਨਾਲ ਜਾਣੀ ਆਪਾਂ ਲਿਖ ਕੇ।
ਜੀ ਠੀਕ ਹੈ।
ਹਾਂਜੀ।
ਸੋ ਇਹ ਨੰਬਰ ਤੁਹਾਡੀ ਸਕਰੀਨ ਤੇ ਵੀ ਮੌਜੂਦ ਆ। ਜਾਣਕਾਰੀ ਲੱਗੀ ਹੋਵੇ ਚੰਗੀ, ਗੰਨੇ ਦੀ ਖੇਤੀ ਨੇ ਮੋਹ ਲਿਆ ਹੋਵੇ ਜੇ ਤੁਹਾਡਾ ਮਨ, ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।